ਮੈਂ ਨਾ ਗ੍ਰੰਡੀਜ਼ਮ ਮੈਂ ਆ ਰਹਾ ਹਾਂ ਕਿਹੜਾ ਪਿੰਡ ਹੈ ਪਿੰਡ ਮੇਰਾ ਖੁਦ ਹੀ ਬੇਟਾ ਇੰਜੇ ਦੇ ਦਿਨੇ ਆ ਤੇ ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਹੈ ਕਿਵੇਂ ਹੋਈ ਮੈਂ ਵੀ ਇਹ ਗੱਲ ਸੁਣੀ ਜਾਂਜੀ ਮੈਂ ਮਦਦ ਉਹ ਵੀ ਕਿੰਨਾ ਤੱਕਦਾ ਵੀ ਨਾ ਦਾ ਨਾ ਦਾ ਤੇ ਮੈਂ ਮਾਂ ਮੇਂ ਦੇ ਵਾਇ ਮਾਂ ਬਾਟਾ ਮਾਰੇ ਪਿਛਾ ਚੱਲੀ ਆਪਾਂ ਬਿਠੇ ਚੰਗੇ ਪੜੇ ਬਿਠੇ ਆ ਤੇ ਨੀਂਦ ਨਹੀਂ ਰਹੀ ਇਹ ਜਿਹੜੇ ਇਹ ਮੁੜ ਗਈ ਆ ਪਾਣੀ ਜਦਾ ਮਾਂ ਬਚਾਵਾ ਪਾਣੀ ਜਦਾ ਪਾਣੀ ਚੋ ਜਾ ਪਾਣੀ ਪਾਣੀ ਮੈਨਾਂ ਨਾਲ ਪਾਣੀ ਆ ਨਾ ਹਾਂ ਹੋਰ ਚਲਿਆ ਕੀ ਨਾ ਕੀ ਇਹਦਾ ਨੋ ਜੀ ਇੱਥੇ ਤੁਹਾਡੇ ਕੋਲ ਰਹਿੰਦੇ ਹਾਂ ਹਾਂ ਜੀ ਇੱਥੇ ਸੇਵਾ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਨੂੰ ਮੰਗ ਕੀ ਕਰਦੇ ਆ ਪ੍ਰਸ਼ਾਸਨ ਨੂੰ ਓਏ ਮੰਗ ਕਰਨੇ ਆ ਕਿ ਇਹ ਵੀ ਇਹ ਬਾਜਾਂ ਦੇ ਸੇ ਤੋਂ ਮੈਂ ਰੋਦੇ ਪਾਣੀ ਪੱਕਾ ਡਰ ਦਿੰਦਾ ਮੇਰਾ ਨਾਮ ਸਰ ਪ੍ਰਗਟ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਮੇਰਾ ਰੱਤਾ ਜੀ ਅੱਡਾ ਟੱਲੀ ਸਾਹਿਬ ਹੈ ਗੁਰਦੁਆਰਾ ਟੱਲੀ ਸਾਹਿਬ ਇੱਥੇ ਹਾਂ ਜੀ ਜਿਹੜੇ ਬਜ਼ੁਰਗ ਮਾਤਾ ਦੇ ਹੋਏ ਡੱਟ ਕੇ ਨਹੀਂ ਆਏ ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਮੁਰਗੇ ਪਾਣੀ ਦਾ ਵਹਾਇਆ ਹੀ ਨਾ ਹੋ ਗਿਆ ਕਿ ਇਹਨਾਂ ਕੋ ਵਾਪਸ ਘਰ ਨਹੀਂ ਜਾਇਆ ਗਿਆ ਤੇ ਹੁਣ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਠਾ ਵਾਦੇ ਇਹਨਾਂ ਦਾ ਨਾਲ ਬਰਦਰ ਹੀ ਤੇ ਅਜੇ ਥੋੜਾ ਜਿਹਾ ਗਾਂ ਹੀ ਹੋਏ ਨੇ ਇੱਥੋਂ ਅਡੇ ਤੋਂ ਥੋੜਾ ਜਿਹਾ ਗਾਂ ਹੀ ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ ਤੇ ਇਹਨਾਂ ਪੈਰੀ ਦੇ ਕਿਤੇ ਪੈਰ ਫਿਸਲ ਗਿਆ ਤੇ ਜਿਦਾ ਕਰਕੇ ਮੁਰਗੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਜਗਾ ਹੁਣ ਕਿਤੇ ਗੁਰਦਰਾ ਸਾਹਿਬ ਵਾਲਿਆਂ ਦੇ ਇਹਨਾਂ ਨੂੰ ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਫਰੇਗੜ ਖੜਿਆ ਵਾ ਆਪਣੇ ਗੁਰਦਰਾ ਘਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ ਬਾਬਾ ਗੁਰਮੁਖ ਸਿੰਘ ਜੀ ਨੇ ਗੱਡੀ ਮੈਟੋਮੈਟ ਦਿੱਤੀ ਆਪਣੀ ਤੇ ਫਰੇਗੜ ਖੜਿਆ ਵਾ ਹਸਪੀਟਲ ਉੱਥੇ ਜਾ ਕੇ ਉਹਨਾਂ ਨੇ ਮਰਤਕ ਕਰਾਰ ਦਿੱਤਾ ਇਹਨਾਂ ਵੀ ਨਹੀਂ ਖਤਮ ਹੋ ਗਿਆ ਤੇ ਪ੍ਰਸ਼ਾਸਨ ਨੇ ਇੱਥੇ ਕੋਈ ਨਹੀਂ ਬੋੜਿਆ ਜੀ ਵੇਖੋ ਇੱਥੇ ਸਵੇਰੇ ਸਵੇਰੇ ਉਹਨਾਂ ਫਰੇਗੜ ਗਈ ਫਰੇਗੜ ਆਈ ਐਚੀ ਗੁਰਦਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ ਇੱਧਰ ਕੰਮ ਮਾਰ ਕੇ ਵੇਖ ਲੋ ਐਸ ਡੀ ਐਮ ਸਾਹੂ ਲਿਖਿਆ ਹੋ ਗੱਡੀ ਦੇ ਉੱਤੇ ਪਰ ਮਲਾਜਮ ਇੱਥੇ ਕੋਈ ਨਹੀਂ ਆਗਿਆ ਸਰਕਾਰ ਦਾ ਕੋਈ ਪੰਨੀ ਕੋਈ ਹੈ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈ ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ ਕਿੰਨੀ ਕਿੰਮਰੇ ਉਮਰ ਹੈ ਤਾਂ ਇਹ ਆਡੇ ਜੀ ਤੋਂ ਬਾਬਾ ਗੁਰਮੀਤ ਸਿੰਘ ਜਾਂ ਕੋਦੇ ਬੇੜ ਤੋਂ ਉਹਦੀ ਸਿਸਟਰ ਆ ਤੇ 45 ਸਾਲ ਦੀ ਉਮਰ ਹੈ ਲੇਡੀਜ਼ ਦੀ ਤੇ ਚਲੋ ਇਹਨੇ ਜਦੋਂ ਰੁੜੀ ਇਹਨੇ ਰੋੜਾ ਪਾਇਆ ਉਹ ਅੱਥੇ ਲਾਗੇ ਸੈਲਰ ਹੀ ਤੇ ਉੱਥੋਂ ਜਿਹੜੀ ਲੇਬਰ ਹੀ ਉਹਨਾਂ ਨੇ ਛਾਲਾ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂ ਰੁੜ ਗਈ ਆ ਗਾਂ ਰੁੜਨ ਕਰਕੇ ਫਿਰ ਉਹਨਾਂ ਰੱਸਾ ਰੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ ਉਹਨੇ ਚਰ ਨੂੰ ਇੱਥੇ ਲਿਆ ਕੇ ਜਦੋਂ ਆਪਾਂ ਫਰਸਟ ایڈ ਦਿੱਤੀ ਆ ਔਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਸੁ ਨਹੀਂ ਆਉਂਦਾ ਇਹਦਾ ਕਰਕੇ ਬਾਅਦ ਚ ਫਰੇਗੜ ਹਸਪੀਟਲ ਖੜਿਆ ਉੱਥੇ ਜਾ ਕੇ ਉਹਨਾਂ ਦਾ ਦਮ ਤੋੜਦਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਂਡੀਆਰਪਾ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਚਾਰ ਚਾਰ ਤਿਆਰ ਕੀਤੀਆਂ ਕਿ ਜੇ ਉਹ ਹੁੰਦੀ ਤੇ ਕਿ ਲੱਗਦਾ ਬਚਾ ਸਕਦੇ ਸੀ ਐਂਡੀਆਰ ਦੀ ਜਿਹੜੀ ਟੀਮ ਹੈ ਨਾ ਜੇ ਕੋਈ ਆਈਏ ਤੇ ਕੋਈ ਜਾਨ ਬਚ ਜਾ ਜਾਨ ਬਚ ਸਕਦੀ ਆਉਣੀ ਫਿਰ ਜਦੋਂ ਮੰਨ ਲਓ ਉਹਦਾ ਲੋਨ ਹੈ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ ਹੁਣ ਅੱਜ ਦਿਨ ਚੜ੍ਹਦੇ 6 ਵਜੇ 6:30 7 ਵਜੇ ਦਾ ਕੰਮ तकरीबन 7:00 ਵਜੇ 7 ਵਜੇ ਹਾਦਸਾ ਹੋਇਆ ਤੇ 7 ਵਜੇ ਤੱਕ ਅਜੇ ਤੱਕ ਨਾ ਰਿਹਾ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਅਸਰ ਵਿੱਚ ਕੋਈ ਗੱਡੀ ਲੱਗੀ ਐ ਐਸਡੀਐਮ ਗੱਡੀ ਦੇ ਅਗਲੇ ਪਨੇ ਲਿਖਿਆ ਹੋਆ ਐਸਡੀਐਮ ਸਾਡੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਕਰਦਾ ਹੀ ਨਹੀਂ ਗੱਡੀ ਚਾਗੇ ਚਾਗੇ ਵੀ ਹੈ ਨਹੀਂ ਆ ਤੇ ਐਂਬੂਲੈਂਸ ਦਾ ਕੋਈ ਇੱਥੇ ਉਹ ਬੰਦਲੇਗਾ ਵਕਾਉਣ ਵਾਸਤੇ ਵੀ ਨਹੀਂ ਗੱਡੀ ਲਾਕ ਆਉਂਦਾ ਵੀ ਵੀਰਜੀ ਇੱਥੇ ਕੋਈ ਪ੍ਰਬੰਧ ਨਹੀਂ ਔਰ ਵੇਖੋ ਪੀ ਇਹ ਗੁਰੂ ਘਰ ਆ ਚਲੋ ਇੱਥੇ ਇੱਕ ਐਨੇ ਪਿੰਡਾਂ ਦਾ ਜਿਹੜਾ ਵਾ ਹੜ੍ਹ ਕੀਰਤਨਾ ਲੋਕ ਮਰਨ ਦੇ ਲੋਕਾਂ ਦੇ ਘਰਾਂ ਚ ਪਾਣੀ ਵੜ ਗਿਆ ਵਾ ਡੰਗਰ ਬੱਛਾ ਜਿਹੜਾ ਹੀ ਉਹ ਰਖੇਸ ਤਾਂ ਹਮਾਰੇ ਪਹਚਾਇਆ ਵਾ ਹੁਣ ਇੱਥੇ ਨਾ ਕੋਈ ਪੀਣ ਵਾਲੇ ਪਾਣੀ ਦਾ ਇੱਥੇ ਕੋਈ ਪ੍ਰਬੰਧ ਕੀਤਾ ਕਿਉਂਕਿ ਫਿਲਟਰਾਂ ਦੇ ਪਾਣੀ ਮੁੱਕ ਗਿਆ ਵਾ ਜਿਹੜਾ ਥਲੜਾ ਪਾਣੀ ਹੋ ਰੇਤ ਵਾਲਾ ਆਉਂਦਿਆ ਤੇ ਨਾ ਕੋਈ ਪਾਣੀ ਲੈ ਕੇ ਬੋੜਿਆ ਤੇ ਨਾ ਉਦੋਂ ਵੀ ਨਹੀਂ ਕਿਸੇ ਨੇ ਸਾਰ ਨਹੀਂ ਜੇ ਕੋਈ ਇਹਦੇ ਸਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ ਜਿਹੜੀ ਰਖਾਇਆ ਲੈ ਕੇ ਆਏ ਆ ਜੀ ਲਾਸ਼ ਉਹ ਕਰਦਿਆ ਕਰ ਤੋਂ ਲੈ ਕੇ ਆਏ ਆ ਜਿਹੜੇ ਲੈ ਕੇ ਆਏ ਆ ਕੋਈ ਸੰਪਰਕ ਕਰਦੇ ਕੀ ਮੰਕਰਦੇ ਆਪਾਂ ਪ੍ਰਸ਼ਾਸਨ ਨੂੰ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ ਇਹ ਅਜੇ ਵੀ ਪਾਣੀ ਵਧ ਰਿਹਾ ਹੋਵੇ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਜਿਹੜਾ ਕੋਈ ਲੋਕ ਜਿਹੜੇ ਫਸਲਾਂ ਦੇ ਡੇਰੇਆਂ ਦੇ ਉੱਤੇ ਚਾਹੇ ਉਹਨਾਂ ਨੂੰ ਕੋਈ ਸੁਰੱਖਤ ਥਾਂ 'ਤੇ ਸਾਡੇ ਆਪਣੇ ਹੀ ਫਸੇ ਆ ਮੇਰੇ ਪਿੰਡ ਰੱਤੇ ਸਾਡੀ ਤਾਈ ਮੇਰੀ ਇੱਕ ਭਾਬੀ ਉਹ ਡੇਰੇ ਦੇ ਫਸੇ ਆ ਉੱਥੇ ਕੋਈ ਕਿਸਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ ਉਹ ਉੱਥੇ ਫਸੇ ਜਾਣਗੇ ਡੰਗਰ ਵੀ ਲੋਕਾਂ ਦੇ ਹਾਂਜੀ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਵਿੱਚ ਪਿੰਡ ਦੇ ਵਿੱਚ ਭਾਜੀ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ ਵਿੱਚ ਪਾਣੀ ਹੈ ਤੇ ਜਿਹੜਾ ਰੋਡ ਦੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜੇ ਤੇ ਬਹੁਤ ਖੁੱਲਾ ਪਾਣੀ ਤੇਜ਼ ਹੁੰਦਾ ਵਹਾਅ ਬੜਾ ਪਾਣੀ ਦਾ ਹਾਂਜੀ ਆ ਵੀ ਹੁਣ ਕਹਾ ਅਧਿਕਾਰ ਨਹੀਂ ਰੁੜੀ ਇਹ ਵਿਚਾਰੀ ਸੜਕ ਤੇ ਤੁਰੇ ਜਾਂਦੀ ਸੀ ਪਾਣੀ ਇੰਨਾ ਤੇਜ਼ ਹੀ ਕਿਨੂੰ ਥੱਕ ਕੇ ਲੈ ਗਿਆ ਇਹਦੇ ਪੈਰ ਨਹੀਂ ਲੱਗੇ ਮੁੜ ਕੇ ਲੱਗੇ ਦਾ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ ਇਹ ਵੀ ਡੁੱਬ ਚਲਿਆ ਸੀ ਆ ਗਰਮੀਤ ਸਿੰਘ ਇਹ ਵੀ ਡੁੱਬ ਚਲਿਆ ਸੀ ਤੇ ਜਿਦਾਂ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ